ਦੇਖੋ, ਜਿਹੜੀ ਉਹ ਟੀਸ ਹੈ ਨਾ ਕਿਸਾਨਾਂ ਦੀ, ਜਿਹੜੇ ਤਿੰਨ ਕਾਨੂੰਨ ਬਣੇ ਸੀਗੇ, ਉਹ ਟੀਸ ਅਜੇ ਵੀ ਹੈ ਸਾਹਿਬ, ਕਿਉਂਕਿ ਦੇਖੋ ਬਹੁਤ ਸਾਰੇ ਕਿਸਾਨਾਂ ਨੇ ਆਪਣੀਆਂ ਜਾਨਾਂ ਗਵਾਈਆਂ ਉਸ ਦੇ ਅੰਦਰ, ਪਰ ਉਹ ਅੱਜ ਵੀ ਉਸ ਟੀਸ ਨੂੰ ਹੈ ਪੋਲੀਟੀਕਲੀ ਐਨਕੈਸ਼ ਕਰਨ ਦੀ ਕੋਸ਼ਿਸ਼ ਕਰ ਕਰ ਰਹੇ ਹੈ। ਪਰ ਅਜੇ ਵੀ ਜਿਹੜੀ ਸ਼ੰਕਾ ਹੈ, ਕਿਉਂਕਿ ਇੱਕ ਵਾਰਤਾਲਾਪ ਹੋਣਾ ਬੜਾ ਜ਼ਰੂਰੀ ਹੈ, ਉਹਨਾਂ ਦੇ ਜਿਹੜੇ ਖਦਸ਼ੇ ਹੈ ਉਹਨਾਂ ਨੂੰ ਐਡਰੈਸ ਕਰਨਾ ਵੀ ਅਸੀਂ ਥੋੜ੍ਹੀ ਮੁਸ਼ਕਿਲ ਸਮਝਦੇ ਹਾਂ, ਪਰ ਇਹਦਾ ਇਸ ਤਰ੍ਹਾਂ ਆਹ ਇਲਾਜ ਕੀਤਾ ਜਾ ਸਕਦਾ, ਆਹ ਹੋ ਸਕਦਾ, ਆਹ ਨਹੀਂ ਹੋ ਸਕਦਾ, ਬੈਠ ਕੇ ਗੱਲ ਕਰਨੀ ਜ਼ਰੂਰੀ ਹੈ। ਉਹਦੇ ਵਿੱਚ ਕਿਤੇ ਨਾ ਕਿਤੇ ਅਜੇ ਸੋਚ ਦੀ ਉਹਦੇ ਤੇ ਸਹੀ ਤਰੀਕੇ ਨਾਲ ਇੰਪਲੀਮੈਂਟ ਕਰਨ ਦੀ ਲੋੜ ਹੈ। ਆਹ ਮੇਰਾ ਵੀ ਮੰਨਣਾ ਸਾਹਿਬ।
ਪਰ ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ ਭਾਜਪਾ ਲੀਡਰਾਂ ਦਾ, ਤੁਹਾਨੂੰ ਲੱਗਦਾ ਕਿ ਉਹ ਕਮਿਊਨੀਕੇਸ਼ਨ ਜਾਂ ਉਸ ਤਰੀਕੇ ਦੀ ਕਨੈਕਟਿੰਗ ਜਿਹੜੀ ਨਹੀਂ ਹੋ ਪਾ ਰਹੀ, ਉਹ ਇੱਕ ਬੈਰੀਅਰ ਹੈ?
Yes, there is a communication is a communication gap ਸਾਹਿਬ। ਮੈਂ ਤਾਂ ਮੰਨ ਰਿਹਾ, ਮੈਂ ਜਿਹੜਾ ਵੀ ਮੈਂ ਆ ਨਹੀਂ ਕਿਹਾ ਵੀ ਮੈਂ ਮੇਰੇ ਅਠਾਰਾਂ ਪਰਸੈਂਟ ਤੋਂ ਫਾਲਤੂ ਵੋਟ ਹੋ ਗਈ, ਮੈਂ ਕਿਉਂ ਛੱਡਾਂ, ਪਰ ਮੈਂ ਇਸੇ ਕਰਕੇ ਕਿਹਾ ਵੀ ਕਿਤੇ ਨਾ ਕਿਤੇ that's my responsibility ਸਾਹਿਬ। ਇਸੇ ਮੈਂ ਕਿਹਾ ਜੀ ਫਿਰ ਕਿਸੇ ਹੋਰ ਨੂੰ ਤੁਸੀਂ ਮੇਰੇ ਕਹਿੰਦੇ ਮੈਨੂੰ ਇਜਾਜ਼ਤ ਦਿਓ, ਆਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਲਿਓ, ਕਿਉਂਕਿ ਇਹ ਕੰਮ ਹੋਣੇ ਬੜੇ ਜ਼ਰੂਰੀ ਹੈ। ਕੋਈ ਬਿਹਤਰ ਕਰ ਸਕਦਾ ਉਹਨੂੰ ਦੇ ਲਓ, ਕਿਉਂਕਿ ਇਹ ਜਦ ਤਾਈਂ ਨਹੀਂ ਹੋਊਗਾ ਸਭ ਇਸੇ ਤਰ੍ਹਾਂ ਹੀ ਹੈ। ਲੋਕ ਉਹ ਜਦੋਂ ਕੋਈ ਆਗ ਜੀ ਮੱਧਮ ਪੈਣ ਲੱਗਦੀ ਹੈ, ਫਿਰ ਜਾ ਕੇ ਕੋਈ ਰੋਸ ਕੋਚਾ ਲਾ ਦਿੰਦਾ। ਹੁਣ ਤਾਂ ਦਲ ਵੀ ਕਈ ਬਣ ਗਏ ਕਿਸਾਨਾਂ 'ਚ, ਆਪਸ 'ਚ ਦੋ ਫਾੜ ਹੋ ਗਏ। ਸੋ ਇਹਨਾਂ ਗੱਲਾਂ ਨੂੰ ਬੜੇ ਡੂੰਘਿਆਈ ਨਾਲ ਸੋਚ ਕੇ ਤੇ ਹੱਲ ਕਰਨ ਦੀ ਲੋੜ ਹੈ।